ਪੰਜਾਬ ਵਿੱਚ ਆਮ ਆਦਮੀ ਪਾਰਟੀ ਨੇ ਪੰਜਾਬ ਪ੍ਰਧਾਨ ਦਾ ਕੀਤਾ ਐਲਾਨ। ਹਿੰਦੂ ਚਿਹਰੇ ਨੂੰ ਪੰਜਾਬ ਦੀ ਵਾਗਡੋਰ ਦਿੱਤੀ ਆਮ ਆਦਮੀ ਪਾਰਟੀ ਨੇ। ਹਿੰਦੂ ਚਿਹਰੇ ਦੇ ਉੱਪਰ ਵਿਸ਼ਵਾਸ ਪ੍ਰਗਟਾਇਆ ਹੈ ਆਮ ਆਦਮੀ ਪਾਰਟੀ ਨੇ। ਆਮ ਆਦਮੀ ਪਾਰਟੀ ਦੀ ਵਾਗਡੋਰ ਹੁਣ ਪੰਜਾਬ ਦੇ ਹਿੰਦੂ ਚਿਹਰੇ ਦੇ ਹੱਥ, ਹੋ ਗਿਆ ਵੱਡਾ ਐਲਾਨ। ਪੰਜਾਬ ਦੀ ਸਿਆਸਤ ਵਿੱਚ ਇੱਕ ਵਾਰ ਫੇਰ ਕਰ ਦਿੱਤਾ ਵੱਡਾ ਬਦਲਾਅ, ਜੋ ਕਿ ਅੱਜ ਅਰਵਿੰਦ ਕੇਜਰੀਵਾਲ ਨੇ ਸਵੇਰੇ ਹੀ ਵੱਡਾ ਬਿਆਨ ਦਿੱਤਾ ਸੀ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਪੰਜਾਬ ਪ੍ਰਧਾਨ ਬਦਲ ਦਿੱਤਾ। ਕੌਣ ਹੈ ਉਹ ਹਿੰਦੂ ਚਿਹਰਾ ਜਿਸ ਦੇ ਉੱਪਰ ਵੱਡਾ ਦਾਅ ਖੇਡਿਆ ਗਿਆ ਹੈ ਹਿੰਦੂ ਵੋਟ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ? ਤੁਸੀਂ ਜੁੜਿਓ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੀ ਆਮ ਆਦਮੀ ਪਾਰਟੀ ਨੂੰ ਅੱਜ ਨਵਾਂ ਪ੍ਰਧਾਨ ਮਿਲ ਜਾਏਗਾ, ਜੋ ਕਿ ਹੁਣ ਕੁਝ ਦੇਰ ਬਾਅਦ ਐਲਾਨ ਹੋ ਜਾਏਗਾ, ਜਿਸ ਦੇ ਨਾਮ ਉੱਤੇ ਮੋਹਰ ਲੱਗ ਗਈ ਹੈ, ਫਾਈਨਲ ਹੋ ਗਿਆ ਹੈ ਨਵਾਂ ਪ੍ਰਧਾਨ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ। ਇਹ ਜ਼ਿੰਮੇਵਾਰੀ ਜਿਹੜੀ ਇਹ ਪਿਛਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਧਾਨ ਦੀ ਜੋ ਐਲਾਨ ਹੋਇਆ ਸੀ, ਉਸ ਨੂੰ ਅੱਜ ਜਿਹੜਾ ਕਿ ਅਮਲੀ ਜਾਮਾ ਦਿੱਤਾ ਜਾ ਰਿਹਾ ਹੈ, ਜੋ ਹੁਣ ਕੁਝ ਹੀ ਦੇਰ ਬਾਅਦ CM Maan ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਇਸ ਦਾ ਐਲਾਨ ਕਰਨਾ ਹੈ, ਜੋ ਕਿ ਬਹੁਤ ਵੱਡੀ ਜਿਹੜੀ ਜ਼ਿੰਮੇਵਾਰੀ ਹੈ ਆਮ ਆਦਮੀ ਪਾਰਟੀ ਨੇ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਸੌਂਪਣ ਦੀ ਗੱਲ ਕਰ ਦਿੱਤੀ ਹੈ। ਅਮਨ ਅਰੋੜਾ ਨੂੰ ਅਗਲਾ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣਾਉਣ ਦੀਆਂ ਜੋ ਰਸਮਾਂ ਚੱਲ ਰਹੀਆਂ ਨੇ, ਉਸ ਦੇ ਵਿੱਚ ਹੁਣ ਕੁਝ ਹੀ ਦੇਰ ਬਾਅਦ ਐਲਾਨ ਹੋ ਸਕਦਾ ਹੈ ਆਮ ਆਦਮੀ ਪਾਰਟੀ ਦੇ ਪ੍ਰਧਾਨ ਦਾ। ਸੋ ਅੱਜ ਜਦੋਂ ਹੀ ਇਹ ਸਵੇਰ ਤੋਂ ਹੀ ਅਟਕਲਾਂ ਸ਼ੁਰੂ ਹੋ ਗਈਆਂ ਸੀ ਕਿ ਅੱਜ ਕੁਝ ਨਾ ਕੁਝ ਆਮ ਆਦਮੀ ਪਾਰਟੀ ਔਰ ਪੰਜਾਬ ਦੀ ਸਰਕਾਰ ਦੇ ਵਿੱਚ ਨਵਾਂ ਹੋਣ ਵਾਲਾ ਹੈ, ਸੋ ਉਸ ਨੂੰ ਲੈ ਕੇ ਜੋ ਇਹ ਬਹੁਤ ਵੱਡਾ ਐਲਾਨ ਕੀਤਾ ਜਾ ਰਿਹਾ ਹੈ। ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਵੇਂ ਹੀ ਪਿਛ ਇਸੇ ਸਮੇਂ ਪਾਰਟੀ ਦੇ ਮੁਖੀ ਵੀ ਹਨ ਤੇ ਨਾਲ ਹੀ ਉਹ ਪੰਜਾਬ ਦੇ ਮੁੱਖ ਮੰਤਰੀ ਹਨ, ਚਾਰ ਸੀਟਾਂ ਤੇ ਜੋ ਜਿਮਨੀ ਚੋਣਾਂ ਦਾ ਚੋਣ ਪ੍ਰਚਾਰ ਚੱਲ ਰਿਹਾ ਸੀ, ਉਹਨਾਂ ਨੇ ਉਸ ਵਕਤ ਆਮ ਆਦਮੀ ਪਾਰਟੀ ਦਾ ਪ੍ਰਧਾਨ ਦਾ ਅਹੁਦਾ ਛੱਡਣ ਦੀ ਇੱਛਾ ਪ੍ਰਗਟਾਈ ਸੀ। ਉਦੋਂ ਤੋਂ ਹੀ ਇਹ ਕਿਆਸ ਲਾਏ ਜਾ ਰਹੇ ਸਨ ਕਿ ਆਮ ਆਦਮੀ ਪਾਰਟੀ ਦਾ ਅਗਲਾ ਪੰਜਾਬ ਪ੍ਰਧਾਨ ਕੋਈ ਹਿੰਦੂ ਚਿਹਰਾ ਹੋਵੇਗਾ। ਸੋ ਹਿੰਦੂ ਚਿਹਰੇ ਨੂੰ ਇਹ ਕੌ ਜਿਹੜੀ ਕਮਾਨ ਇਹ ਸੌਂਪ ਦਿੱਤੀ ਜਾਵੇਗੀ। ਤਾਂ ਇਹ ਚਰਚਾ ਸੀ, ਚਰਚਾ ਪਾਰਟੀ ਦੇ ਜੋ ਕਿ ਇੱਕ ਬਹੁਤ ਹੀ ਵੱਡਾ ਦਾਅ ਖੇਡ ਰਹੀ ਸੀ। ਦੋ ਚਿਹਰੇ ਸੀ, ਇੱਕ ਦਲਿਤ ਔਰ ਇੱਕ ਹਿੰਦੂ ਚਿਹਰਾ, ਜਿਹਦੇ ਉੱਪਰ ਚਰਚਾਵਾਂ ਚੱਲ ਰਹੀਆਂ ਸੀ। ਸੋ ਦਰਅਸਲ ਪਾਰਟੀ ਦਾ ਹਿੰਦੂ ਵੋਟ ਬੈਂਕ ਜੋ ਭਾਜਪਾ ਵੱਲ ਝੁਕਦਾ ਜਾ ਰਿਹਾ ਸੀ, ਜੋ ਕਿ ਕੇਜਰੀਵਾਲ ਜਦੋਂ ਪੰਜਾਬ ਵਿੱਚ ਆਏ ਨੇ ਔਰ ਹਿੰਦੂ ਵੋਟ ਜਿਹੜਾ ਕਿ ਬਹੁਤ ਘੱਟ ਨਜ਼ਰ ਆਇਆ, ਹਿੰਦੂ ਵੋਟ ਨੂੰ ਫਿਰ ਆਪਣੇ ਕੇਡਰ ਵਿੱਚ ਕਰਨ ਵਾਸਤੇ ਇਹ ਵੱਡਾ ਪੱਤਾ ਖੇਡਿਆ ਆਮ ਆਦਮੀ ਪਾਰਟੀ ਨੇ, ਜੋ ਅਮਨ ਅਰੋੜਾ, ਜਿਸ ਨੂੰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਵਾਗਡੋਰ ਦੇ ਦਿੱਤੀ ਗਈ ਹੈ, ਜੋ ਕਿ ਪਹਿਲਾਂ ਹੀ ਇਹਦੇ ਚਰਚਾ ਹੋ ਰਹੀ ਸੀ। ਦਰਅਸਲ ਪਾਰਟੀ ਦਾ ਹਿੰਦੂ ਵੋਟ ਬੈਂਕ ਜਿਵੇਂ ਹੀ ਭਾਜਪਾ ਵੱਲ ਕਨਵਰਟ ਹੋਣ ਲੱਗਿਆ ਤਾਂ ਉਸ ਦਿਨ ਤੋਂ ਚਿੰਤਤ ਸੀ ਆਮ ਆਦਮੀ ਪਾਰਟੀ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਆਪ ਨੂੰ ਬਿਆਲੀ ਪੁਆਇੰਟ ਜ਼ੀਰੋ ਫੀਸਦੀ ਵੋਟਾਂ ਮਿਲੀਆਂ ਸਨ, ਜੋ ਸਿਰਫ ਦੋ ਸਾਲ ਬਾਅਦ ਹੀ ਹੋਈਆਂ ਲੋਕ ਸਭਾ ਚੋਣਾਂ ਵਿੱਚ ਘਟ ਕੇ ਸਿਰਫ ਛੱਬੀ ਪੁਆਇੰਟ ਛੇ ਫੀਸਦੀ ਵੋਟਾਂ ਜਿਹੜੀਆਂ ਨੇ ਉਹਨਾਂ 'ਤੇ ਸਿਮਟ ਗਈ ਆਮ ਆਦਮੀ ਪਾਰਟੀ। ਸੋ ਚਿੰਤਾ ਦਾ ਵਿਸ਼ਾ ਬਣ ਗਈ ਸੀ। ਸੋ ਭਾਜਪਾ, ਜਿਸ ਨੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ 'ਚੋਂ ਛੱਬੀ ਪੁਆਇੰਟ ਛੇ ਪ੍ਰਤੀਸ਼ਤ ਵੋਟ ਸ਼ੇਅਰ ਮਿਲਿਆ ਸੀ ਉਹਨਾਂ ਨੂੰ, ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ 'ਚ ਉਸ ਦਾ ਵੋਟ ਸ਼ੇਅਰ ਅਠਾਰਾਂ ਪ੍ਰਤੀਸ਼ਤ ਹੋਰ ਵੱਡਾ ਹੋ ਗਿਆ। ਸੋ ਭਾਵੇਂ ਪਾਰਟੀ ਨੂੰ ਕੋਈ ਸੀਟ ਨਹੀਂ ਮਿਲੀ, ਪਰ ਪਾਰਟੀ ਨੇ ਸ਼ਹਿਰਾਂ ਵਿੱਚ ਆਪਣਾ ਚੰਗੀ ਪਕੜ ਮਜ਼ਬੂਤ ਕੀਤੀ ਸੀ ਬੀਜੇਪੀ ਨੇ, ਜਿਸ ਨੂੰ ਬਹੁਤ ਹੀ ਜਿਹੜਾ ਕਿ ਗਹਿਰਾ ਸਦਮਾ ਲੱਗਿਆ ਸੀ ਆਮ ਆਦਮੀ ਪਾਰਟੀ ਨੂੰ। ਸੋ ਆਮ ਆਦਮੀ ਪਾਰਟੀ ਨੇ ਹੁਣ ਉਸ ਹਿੰਦੂ ਵੋਟ ਬੈਂਕ ਨੂੰ ਫਿਰ ਜਿਹੜਾ ਆਪਣੇ ਹੱਕ ਵਿੱਚ ਕਰਨ ਵਾਸਤੇ ਨਵਾਂ ਪੱਤਾ ਖੇਡਿਆ। ਹਿੰਦੂ ਵੋਟ ਬੈਂਕ ਅਮਨ ਅਰੋੜਾ ਨੂੰ ਜਿਹੜਾ ਆਮ ਆਦਮੀ ਪਾਰਟੀ ਦਾ ਪੰਜਾਬ ਪ੍ਰਧਾਨ ਬਣਾਇਆ, ਤਾਂ ਕਿ ਹਿੰਦੂ ਵੋਟ ਬੈਂਕ ਫਿਰ ਆਮ ਆਦਮੀ ਪਾਰਟੀ ਨਾਲ ਜੁੜੇ। ਸੋ ਆਪ ਨੂੰ ਲੱਗਦਾ ਹੈ ਕਿ ਵੋਟ ਬੈਂਕ ਖਿਸਕਣ ਦਾ ਕਾਰਨ ਹੀ ਇਹੀ ਸੀ ਕਿ ਹਿੰਦੂ ਚਿਹਰੇ ਨੂੰ ਜੋ ਵੱਡੀ ਜ਼ਿੰਮੇਵਾਰੀ ਨਹੀਂ ਦਿੱਤੀ ਗਈ। ਸੋ ਸ਼ਹਿਰਾਂ ਦੀਆਂ ਸੀਟਾਂ ਦਾ ਨੁਕਸਾਨ ਹੋਇਆ, ਬਦਲੇ ਵਿੱਚ ਉਹਨਾਂ ਨੇ ਸਮੀਕਰਨ ਕਾਂਗਰਸ ਕੋਲ ਚਲੀ ਗਈ। ਖਾਸ ਤੌਰ 'ਤੇ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਪਟਿਆਲਾ ਸੀਟਾਂ, ਇਹਨਾਂ ਸੀਟਾਂ ਦੇ ਅਧੀਨ ਪੈਣ ਵਾਲੀਆਂ ਜ਼ਿਆਦਾਤਰ ਵਿਧਾਨ ਸਭਾ ਸੀਟਾਂ ਜਿਹੜੀਆਂ ਨੇ ਆਪ ਦੇ ਕੋਲ ਹਨ। ਪਰ ਹਿੰਦੂ ਵੋਟ ਬੈਂਕ ਜੋ ਬੀਜੇਪੀ ਵੱਲ ਕਿਉਂ ਖਿਸਕਿਆ? ਜੋ ਹੁਣ ਨਗਰ ਨਿਗਮ ਚੋਣਾਂ ਆ ਰਹੀਆਂ ਨੇ, ਉਹਨਾਂ ਨੂੰ ਲੈ ਕੇ ਵੀ ਆਮ ਆਦਮੀ ਪਾਰਟੀ ਨੇ ਪਹਿਲੀਆਂ ਦੇ ਵਿੱਚ ਹੀ ਇਹ ਸ਼ੁਰੂਆਤ ਕਰ ਦਿੱਤੀ ਹੈ ਔਰ ਆਮ ਆਦਮੀ ਪਾਰਟੀ ਨੇ ਅੱਜ ਨਵਾਂ ਪ੍ਰਧਾਨ ਦੇ ਦਿੱਤਾ ਹੈ ਪੰਜਾਬ ਨੂੰ, ਅਮਨ ਅਰੋੜਾ।